ਇਹ ਹੈ ਕਿ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਣੀ ਸੀ, ਤਾਂ ਇਹ ਵੰਡ ਕਰਨ ਲਈ ਉਸ ਵਕਤ ਬ੍ਰਿਟੇਨ ਤੋਂ ਇੱਕ ਖਾਸ ਸ਼ਖਸ ਬੁਲਾਇਆ ਗਿਆ ਸੀ, ਜਿਸ ਦਾ ਨਾਮ ਸੀ ਸੈਰਲ ਰੈਡਕਲਿਫ, ਜਿਸ ਨੂੰ ਆਦੇਸ਼ ਦਿੱਤੇ ਗਏ ਸਨ ਕਿ ਭਾਰਤ ਅਤੇ ਪਾਕਿਸਤਾਨ ਨੂੰ ਦੋ ਹਿੱਸਿਆਂ ਵਿੱਚ ਵੰਡਣਾ ਹੈ। ਪਰ ਸਭ ਤੋਂ ਵੱਡੀ ਇੱਥੇ ਗੱਲ ਇਹ ਸੀ ਕਿ ਰੈਡਕਲਿਫ ਇਸ ਤੋਂ ਪਹਿਲਾਂ ਕਦੇ ਵੀ ਭਾਰਤ ਨਹੀਂ ਸੀ ਆਇਆ ਤੇ ਨਾ ਹੀ ਉਸ ਨੂੰ ਇਸ ਦੇ ਵੱਖੋ ਵੱਖਰੇ ਸੱਭਿਆਚਾਰਾਂ ਬਾਰੇ ਪਤਾ ਸੀ। ਬਸ ਅੰਨ੍ਹੇਵਾਹੀ ਵਿੱਚ ਹੀ ਉਸ ਨੂੰ ਭਾਰਤ ਵੰਡਣ ਦਾ ਐਡਾ ਮਹੱਤਵਪੂਰਨ ਅਤੇ ਵੱਡਾ ਜ਼ਿੰਮਾ ਸੌਂਪ ਦਿੱਤਾ ਗਿਆ, ਜਿਸ ਦੀ ਅਗਵਾਈ ਵਿੱਚ ਇੱਕ ਕਮਿਸ਼ਨ ਬਣਾਇਆ ਗਿਆ ਤੇ ਇਸੇ ਕਮਿਸ਼ਨ ਨੂੰ ਵੰਡਣ ਵਾਸਤੇ ਬਾਰਡਰ ਲਾਈਨ ਬਣਾ ਦਿੱਤੀ ਗਈ, ਜਿਸ ਨੂੰ ਰੈਡਕਲਿਫ ਲਾਈਨ ਦਾ ਨਾਮ ਵੀ ਦਿੱਤਾ ਜਾਂਦਾ ਹੈ। ਰੈਡਕਲਿਫ ਨੇ ਨਿਰਧਾਰਤ ਕੀਤਾ ਸੀ ਕਿ ਕਿਸ ਸ਼ਹਿਰ ਨੂੰ ਕਿਸ ਦੇਸ਼ ਨੂੰ ਦੇਣਾ ਹੈ। ਪਰ ਇਸੇ ਦੌਰਾਨ ਦਿਨ ਆਉਂਦਾ ਹੈ 12 ਅਗਸਤ 1947 ਦਾ, ਜਦੋਂ ਪੂਰੇ ਭਾਰਤ ਦੀ ਤਸਵੀਰ ਬਦਲ ਗਈ। ਪੰਜਾਬ ਸਹਿਤ ਲਾਹੌਰ ਵਿੱਚ ਵੀ ਦੰਗੇ ਭੜਕ ਉੱਠੇ ਸਨ। ਉਧਰ ਦੱਸਿਆ ਜਾਂਦਾ ਹੈ ਕਿ 12